ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 299। ਹੁਣ ਤੱਕ 13 ਥਿੱਤਾਂ ਸੰਪੂਰਨ ਹੋਈਆਂ ਸਨ। ਅਗਲਾ ਸ਼ਲੋਕ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਸ਼ਲੋਕ। ਚਾਰ ਕੁੰਟ 14 ਭਵਨ, ਸਗਲ ਵਿਆਪਤ ਰਾਮ। ਨਾਨਕ ਊਣ ਨਾ ਦੇਖੀਐ, ਪੂਰਨ ਤਾ ਕੇ ਕਾਮ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਬਾਣੀ ਜਿਹੜੀ ਹੈ ਗਉੜੀ ਥਿੱਤੀ, 13 ਥਿੱਤਾਂ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀਆਂ। ਦੱਸਿਆ ਕਿ ਭਾਈ ਜੀ ਥਿੱਤ ਮਨਾਉਣੀ ਹੈ ਤੇ ਇਸ ਤਰ੍ਹਾਂ ਮਨਾ। ਚੰਦਰਮਾ ਦੀ ਜਿਹੜੀ ਕਲਾ ਹੈ 14ਵੀਂ, ਜਿਹਨੂੰ 14ਵੀਂ ਆਖਦੇ ਹਾਂ ਅਸੀਂ, ਤੇ ਮਹਾਰਾਜ ਬਖਸ਼ਿਸ਼ ਕਰਦੇ ਨੇ ਕਿ ਚਾਰ ਕੁੰਟ 14 ਭਵਨ, ਚਾਰੇ ਦਿਸ਼ਾਵਾਂ 14 ਭਵਨ ਮੰਨੇ ਗਏ ਨੇ, ਆਕਾਸ਼ ਪਤਾਲ, ਸੱਤ ਪਤਾਲ ਤੇ ਸੱਤ ਆਕਾਸ਼। ਤੇ ਮਹਾਰਾਜ ਨੇ ਕਿਹਾ, ਨਹੀਂ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ ਵੇਦ ਕਹਿਣ ਇੱਕ ਬਾਤ। ਤੇ ਪਾਤਸ਼ਾਹ ਕਹਿੰਦੇ ਉਹ ਵਾਹਿਗੁਰੂ ਅਕਾਲ ਪੁਰਖ ਜੋ ਹੈ ਭਾਈ, ਉਹ ਸਾਰੇ ਵਿਆਪਕ ਹੈ, ਹਰ ਜਗ੍ਹਾ ਤੇ ਮੌਜੂਦ ਹੈ। ਨਾਨਕ ਊਣ ਨਾ ਦੇਖੀਐ ਪੂਰਨ ਤਾ ਕੇ ਕਾਮ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹ ਕਿਤੇ ਵੀ ਘੱਟ ਜਾਂ ਵੱਧ ਨਹੀਂ ਵੇਖਿਆ ਜਾ ਸਕਦਾ, ਉਹ ਹਰ ਜਗ੍ਹਾ ਭਰਿਆ ਪੂਰਾ। ਉਹਦੇ ਕੀਤੇ ਹੋਏ ਕੰਮ ਸਾਰੇ ਹੀ ਪੂਰੇ ਨੇ। ਇਸ ਕਰਕੇ ਉਹਨੂੰ ਹਰ ਜਗ੍ਹਾ ਵੇਖ, ਉਹ ਅੰਗ ਸੰਗ ਜਾਣ। ਉਹ ਦੁਨੀਆ ਦਾ ਕੋਈ ਕੋਨਾ ਨਹੀਂ ਹੈ ਜਿੱਥੇ ਉਹ ਨਹੀਂ ਹੈ। ਪੌੜੀ। 14 ਚਾਰ ਕੁੰਟ ਪ੍ਰਭ ਆਪ, ਸਗਲ ਭਵਨ ਪੂਰਨ ਪ੍ਰਤਾਪ। 14ਵੀਂ ਥਿੱਤ ਦੱਸਦੀ ਹੈ ਕਿ ਭਾਈ ਚਾਰੇ ਕੁੰਟਾਂ, ਉੱਤਰ ਦੱਖਣ ਪੂਰਬ ਪੱਛਮ, ਉਹ ਪ੍ਰਭੂ ਹਰ ਜਗ੍ਹਾ ਸਰਵ ਵਿਆਪਕ ਹੈ। ਦੁਨੀਆ ਦੇ ਕੋਈ ਵੀ ਐਸੀ ਜਗ੍ਹਾ ਨਹੀਂ ਜਿੱਥੇ ਉਹ ਵਸਦਾ ਨਹੀਂ, ਜਿੱਥੇ ਉਹ ਮੌਜੂਦ ਨਹੀਂ ਹੈ। ਦਸੇ ਦਿਸ਼ਾ ਰਵ ਰਹਿਆ, ਦਸੇ ਦਿਸ਼ਾ ਰਵਿਆ ਪ੍ਰਭ ਏਕ, ਧਰਨ ਆਕਾਸ਼ ਸਰਬ ਮੈਂ ਪੇਖ। ਉਹ ਤੇ ਦਸੇ ਦਿਸ਼ਾਵਾਂ, ਭਾਵ ਧਰਤੀ ਗੋਲ ਹੈ, ਇਹਦੇ ਚੌਵੀਂ ਪਾਸੇ ਦਸਾਂ ਦਿਸ਼ਾਵਾਂ ਵਿੱਚ ਉੱਪਰ ਤੇ ਨੀਚੇ, ਭਾਵ ਹਰ ਜਗ੍ਹਾ ਉਸ ਨੂੰ ਵੇਖਣਾ ਕਰ। ਧਰਨ ਆਕਾਸ਼ ਸਰਬ ਮੈਂ ਪੇਖ, ਉਹ ਧਰਤੀ ਤੇ ਆਕਾਸ਼ ਤੇਰੀ ਵੇਖਣ ਵਾਲੀ ਅੱਖ ਚਾਹੀਦੀ ਏ, ਉਹ ਤੇ ਤੈਨੂੰ ਵਿਖ ਜਾਏਗਾ, ਨਜ਼ਰ ਆ ਜਾਏਗਾ। ਬੁੱਲ੍ਹਾ ਬੜੇ ਸਪਸ਼ਟ ਲਫ਼ਜ਼ਾਂ 'ਚ ਕਹਿੰਦਾ ਇਹ ਗੱਲ, ਬੁੱਲ੍ਹਿਆ ਰੱਬ ਤੈਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਤੇ ਮਹਾਰਾਜ ਬਾਣੀ 'ਚ ਕਹਿੰਦੇ ਇਹ ਗੱਲ, ਸੇ ਅੱਖੜੀਆਂ ਬਿਅੰਨ ਜਿਨੀ ਥਿੰਦੜੋ ਮਾਹ ਪਿਰੀ। ਉਹ ਅੱਖਾਂ ਵੱਖਰੀਆਂ ਨੇ ਭਾਈ, ਜਿਨ੍ਹਾਂ ਨਾਲ ਉਹ ਮੇਰਾ ਪ੍ਰਭੂ ਨਜ਼ਰ ਆਉਂਦਾ ਹੈ। ਜਲ ਥਲ ਬਨ ਪਰਬਤ ਪਾਤਾਲ, ਪਰਮੇਸ਼ਵਰ ਤੈ ਬਸੈ ਦਿਆਲ। ਉਹ ਜਲ ਵਿੱਚ ਹੈ, ਥਲ ਵਿੱਚ ਹੈ, ਬਨਾਂ ਵਿੱਚ ਹੈ, ਪਰਬਤਾਂ ਵਿੱਚ ਹੈ, ਪਾਤਾਲ ਵਿੱਚ ਹੈ। ਉਹ ਪਰਮੇਸ਼ਰ ਹਰ ਜਗ੍ਹਾ ਵਸਿਆ ਹੋਇਆ ਹੈ। ਮਹਾਰਾਜ ਕਹਿੰਦੇ ਭਾਈ, ਉਹ ਦਇਆਲ ਹੈ, ਦਇਆ ਦਾ ਘਰ ਹੈ। ਸੂਖਮ ਸਥੂਲ ਸਗਲ ਭਗਵਾਨ, ਨਾਨਕ ਗੁਰਮੁਖ ਬ੍ਰਹਮ ਪਛਾਨ। ਉਹ ਸੂਖਮ ਵਿੱਚ ਜੋ ਇਹਨਾਂ ਅੱਖਾਂ ਨਾਲ ਚੀਜ਼ ਨਜ਼ਰ ਨਹੀਂ ਨਾ ਆਉਂਦੀ, ਜਿਹੜੇ ਜੀਵ ਉਹ ਤੇ ਉਹਨਾਂ ਵਿੱਚ ਵੀ ਵਸਦਾ ਹੈ। ਜੋ ਸਥੂਲ ਹੈ, ਜੋ ਅਸੀਂ ਇਹਨਾਂ ਅੱਖਾਂ ਨਾਲ ਵੇਖ ਸਕਦੇ ਹਾਂ, ਉਹ ਉਹਨਾਂ ਵਿੱਚ ਵੀ ਵਸਦਾ ਹੈ। ਉਹ ਭਗਵਾਨ ਹਰ ਜਗ੍ਹਾ ਹੈ। ਨਾਨਕ ਗੁਰਮੁਖ ਬ੍ਰਹਮ ਪਛਾਨ। ਤੇ ਫਿਰ ਜਗਿਆਸੂ ਸਵਾਲ ਕਰਦਾ ਜੀ, ਜੇ ਹਰ ਜਗ੍ਹਾ ਫਿਰ ਸਾਨੂੰ ਨਜ਼ਰ ਕਿਉਂ ਨਹੀਂ ਆਉਂਦਾ? ਤੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ, ਗੁਰਮੁਖ ਬ੍ਰਹਮ ਪਛਾਨ, ਗੁਰਮੁਖ ਬਣ ਕੇ, ਗੁਰੂ ਵਾਲਾ ਬਣ ਕੇ, ਗੁਰੂ ਦੇ ਦੱਸੇ ਮਾਰਗ ਤੇ ਚੱਲ ਕੇ ਹੀ ਉਸ ਬ੍ਰਹਮ ਨੂੰ ਪਛਾਣਿਆ ਜਾ ਸਕਦਾ ਹੈ। ਗੁਰਮੁਖ ਬਣਨਾ ਪਏਗਾ। ਸ਼ਲੋਕ। ਆਤਮ ਜੀਤਾ ਗੁਰਮਤਿ ਗੁਣ ਗਾਏ ਗੋਬਿੰਦ, ਸੰਤ ਪ੍ਰਸਾਦੀ ਭੈ ਮਿਟੇ ਨਾਨਕ ਬਿਨਸੀ ਚਿੰਦ। ਆਪਣੇ ਆਪ ਨੂੰ ਆਪ ਸਵਾਰੈ ਸੋ ਗਿਆਨੀ ਹੋਏ, ਮਨ ਜੀਤੈ ਜਗ ਜੀਤ। ਜਿਹੜੇ ਜੱਗ ਨੂੰ ਜਿੱਤਣ ਤੁਰ ਪਏ, ਉਹ ਅੰਦਰੋਂ ਹਾਰ ਗਏ, ਤੇ ਜਿਹੜੇ ਜੱਗ ਨੂੰ ਹਾਰ ਗਏ, ਉਹਨਾਂ ਨੇ ਆਪਣੇ ਆਪ ਨੂੰ ਜਿੱਤਿਆ। ਆਤਮ ਜੀਤਾ ਗੁਰਮਤਿ, ਗੁਰੂ ਦੀ ਮੱਤ ਲੈ ਕੇ ਅਸੀਂ ਆਪਣੇ ਆਪ ਨੂੰ, ਮਹਾਰਾਜ ਕਹਿੰਦੇ, ਬਖਸ਼ਿਸ਼ ਹੋਈ ਉਸ ਮਾਲਕ ਦੀ, ਆਪਣੇ ਆਪ ਇਸ ਮਨ ਦੇ ਉੱਤੇ ਜਿੱਤ ਪ੍ਰਾਪਤ ਹੋਈ। ਗੁਣ ਗਾਏ ਗੋਬਿੰਦ, ਗੁਰੂ ਦੀ ਮੱਤ ਲੈ ਕੇ ਉਸ ਗੋਬਿੰਦ ਦੇ, ਜਿਹੜਾ ਸਾਰੀ ਧਰਤੀ ਨੂੰ ਪੈਦਾ ਕਰਨ ਵਾਲਾ ਹੈ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਹੈ, ਉਹਦੇ ਗੁਣਾਂ ਨੂੰ ਗਾਇਨ ਕੀਤਾ ਤੇ ਆਪਣੇ ਆਪ ਨੂੰ ਜਿੱਤਿਆ। ਸੰਤ ਪ੍ਰਸਾਦੀ ਭੈ ਮਿਟੇ, ਗੁਰੂ ਨੇ ਕਿਰਪਾ ਕੀਤੀ, ਅੰਦਰਲੇ ਡਰ ਖਤਮ ਹੋਏ। ਨਾਨਕ ਬਿਨਸੀ ਚਿੰਦ। ਤੇ ਪੰਜਵੇਂ ਨਾਨਕ ਮਹਾਰਾਜ ਕਹਿੰਦੇ ਭਾਈ, ਅੰਦਰੋਂ ਚਿੰਤਾ ਖਤਮ ਹੋ ਗਈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਚਿੰਤਾ ਤੇ ਉਹਨੂੰ ਹੈ ਜਿਹਨੇ ਸੰਸਾਰ ਪੈਦਾ ਕੀਤਾ ਹੈ। ਤੇਰਾ ਕੰਮ ਤੇ ਆਉਣਾ, ਤੂੰ ਤੇ ਗੱਡੀ 'ਚ ਬੈਠਾ ਹੈ। ਚਿੰਤਾ ਤੇ ਡਰਾਈਵਰ ਨੂੰ ਹੋਣਾ ਜਿਹੜਾ ਗੱਡੀ ਲੈ ਕੇ ਜਾ ਰਿਹਾ ਹੈ।
ਇਸ ਕਰਕੇ ਮਹਾਰਾਜ ਕਹਿੰਦੇ, ਅਸੀਂ ਤੇ ਫਾਲਤੂ ਦੀ ਚਿੰਤਾ ਚੁੱਕੀ ਹੋਈ ਹੈ। ਸਾਡੀ ਹਾਲਤ ਤੇ ਇਹ ਹੈ, ਅਸੀਂ ਤੇ ਗੱਡੀ 'ਚ ਬੈਠੇ ਹੋਇਆਂ ਵੀ ਆਪਣਾ ਸਮਾਨ ਸਿਰ ਤੇ ਰੱਖ ਕੇ ਬੈਠੇ ਹੋਏ ਹਾਂ। ਜੇ ਕੋਈ ਗੱਡੀ 'ਚ ਬੈਠਾ ਹੋਵੇ ਤੇ ਆਪਣਾ ਸਮਾਨ ਉਹਨੇ ਸਿਰ ਤੇ ਚੁੱਕਿਆ ਹੋਵੇ, ਉਹਨੂੰ ਆਪਾਂ ਕੀ ਕਵਾਂਗੇ ਜੀ? ਬਸ ਇਹੀ ਹਾਲਤ ਸਾਡੀ। ਅਸੀਂ ਤੇ ਫਾਲਤੂ ਦਾ ਸਮਾਨ ਸਿਰ ਤੇ ਚੁੱਕਿਆ, ਬੋਝ ਚੁੱਕਿਆ ਵੀ ਮੇਰੇ ਬਗੈਰ ਪਤਾ ਨਹੀਂ ਦੁਨੀਆ ਰੁਕ ਜਾਏਗੀ, ਜੇ ਮੈਂ ਨਾ ਰੁਕਿਆ, ਜੇ ਮੈਂ ਮਰ ਗਿਆ ਨਾ, ਪਤਾ ਨਹੀਂ ਦੁਨੀਆ ਖੜ੍ਹ ਜਾਏਗੀ। ਨਹੀਂ, ਕੁਛ ਨਹੀਂ ਹੁੰਦਾ। ਇਸ ਕਰਕੇ ਮਹਾਰਾਜ ਕਹਿੰਦੇ, ਚਿੰਤਾ ਖਤਮ ਕਰ ਆਪਣੀ, ਤੂੰ ਆਪਣਾ ਜਿਹੜਾ ਮਾਰਗ ਹੈ ਉਸ ਮਾਰਗ ਤੇ ਚੱਲਣਾ ਕਰ।
ਪੌੜੀ। ਅਮਾਵਸ ਆਤਮ ਸੁਖੀ ਭਏ, ਸੰਤੋਖ ਦੀਆ ਗੁਰਦੇਵ। ਮਨ ਤਨ ਸੀਤਲ ਸ਼ਾਂਤ ਸਹਿਜ, ਲਾਗਾ ਪ੍ਰਭ ਕੀ ਸੇਵ।
ਕਿਉਂਕਿ ਇਹਨਾਂ ਥਿੱਤਾਂ ਵਿੱਚ ਚਾਨਣ ਪੱਖ ਤੇ ਹਨੇਰਾ ਪੱਖ ਦੋ ਨੇ। ਜਦੋਂ ਹਨੇਰੇ ਪੱਖ ਦੀ ਗੱਲ ਕਰਦੇ ਆ ਤਾਂ ਅਖੀਰ ਵਿੱਚ ਅਮੱਸਿਆ ਆਉਂਦੀ, ਜਿਹਨੂੰ ਅਮਾਵਸ ਕਹਿੰਦੇ ਆ। ਜਦੋਂ ਚੰਦਰਮਾ ਨਜ਼ਰ ਨਹੀਂ ਆਉਂਦਾ, ਉਹਨੂੰ ਮੱਸਿਆ ਕਿਹਾ ਜਾਂਦਾ ਹੈ। ਤੇ ਮਹਾਰਾਜ ਕਹਿੰਦੇ,
ਆਤਮ ਸੁਖੀ ਭਏ, ਸੰਤੋਖ ਕੀ ਦੀਆ ਗੁਰਦੇਵ।
ਜਦੋਂ ਕਿਤੋਂ ਕਿਰਨ ਦੀ ਆਸ ਨਾ ਰਹੀ, ਜਦੋਂ ਜੀਵਨ ਦੇ ਵਿੱਚ ਹਨੇਰਾ ਹਨੇਰਾ ਹੋ ਜਾਏ, ਤੇ ਮਹਾਰਾਜ ਬਖਸ਼ ਨੇ ਆਤਮ ਸੁਖੀ ਭਏ, ਆਤਮਿਕ ਤੌਰ ਤੇ ਅੰਦਰੋਂ ਸੁਖੀ ਹੋਏ, ਕਿਉਂਕਿ ਸਤਿਗੁਰੂ ਨੇ ਸੰਤੋਖ ਦੇ ਦਿੱਤਾ। ਜਦੋਂ ਦੁੱਖ ਆ ਜਾਣ, ਇਹ ਗੱਲ ਸਪਸ਼ਟ ਕਰਦੇ ਨੇ ਮਹਾਰਾਜ ਕਿ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਦੋਵੇਂ ਆਉਂਦੇ ਤੇ ਜਾਂਦੇ ਨੇ ਜੀ, ਕੋਈ ਚੀਜ਼ ਸਥਿਰ ਨਹੀਂ ਹੈ, ਨਾ ਹਮੇਸ਼ਾ ਸੁੱਖ ਰਹਿੰਦਾ ਹੈ, ਨਾ ਹਮੇਸ਼ਾ ਦੁੱਖ ਰਹਿੰਦਾ ਹੈ। ਬਿਲਕੁਲ ਇਸੇ ਤਰ੍ਹਾਂ ਹੀ ਚੰਦਰਮਾ ਦੀਆਂ ਕਲਾਵਾਂ ਵਾਂਗੂ ਵਾਧਾ ਘਟਦਾ ਰਹਿੰਦਾ ਇਹ ਜੀਵਨ। ਇਹ ਦੁੱਖ ਤੇ ਸੁੱਖ ਆਉਂਦੇ ਤੇ ਜਾਂਦੇ ਨੇ। ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਇਹ ਤੇ ਜਿਵੇਂ ਸਰਦੀਆਂ ਤੇ ਗਰਮੀਆਂ ਦੇ ਕੱਪੜਿਆਂ ਵਾਂਗੂ ਅਸੀਂ ਪਹਿਨਦੇ ਆ ਨਾ, ਜਿਹੜੇ ਗੁਰਮੁਖ ਨੇ ਉਹਨਾਂ ਨੂੰ ਪਤਾ ਹੈ ਇਹ ਗੱਲ ਦਾ। ਪਰ ਉਹ ਜਦੋਂ ਦੁੱਖਾਂ ਦੇ ਵਿੱਚ ਆਉਂਦੇ ਨੇ ਤਾਂ ਉਦੋਂ ਉਹ ਸੰਤੋਖੀ ਹੋ ਕੇ ਜੀਵਨ ਬਤੀਤ ਕਰਦੇ ਨੇ ਕਿ ਸਤਿਗੁਰੂ ਨੇ ਬੜੀ ਕਿਰਪਾ ਕੀਤੀ, ਸੰਤੋਖ ਬਖਸ਼ਿਆ।
ਮਨ ਤਨ ਸੀਤਲ ਸ਼ਾਂਤ ਸਹਿਜ,
ਮਨ ਤਨ ਠੰਡਾ ਹੈ, ਅੰਦਰ ਸਹਿਜ ਹੈ।
ਲਾਗਾ ਪ੍ਰਭ ਕੀ ਸੇਵ।
ਇਸ ਤਰ੍ਹਾਂ ਸਹਿਜ ਅਵਸਥਾ ਵਿੱਚ ਰਹਿੰਦਿਆਂ ਹੋਇਆਂ ਉਸ ਹਨੇਰੇ ਦੀ ਜ਼ਿੰਦਗੀ ਵਿੱਚ ਮਹਾਰਾਜ ਕਹਿੰਦੇ ਉਹ ਸਤਿਗੁਰੂ ਦੀ ਸੇਵਾ ਵਿੱਚ, ਭਾਵ ਸਿਮਰਨ ਵਿੱਚ ਜੁੜ ਜਾਂਦੇ ਨੇ।
ਟੂਟੇ ਬੰਧਨ ਬਹੁ ਵਿਕਾਰ, ਸਫਲ ਪੂਰਨ ਤਾ ਕੇ ਕਾਮ। ਦੁਰਮਤ ਮਿਟੀ ਹਉਮੈ ਛੁਟੀ, ਸਿਮਰਤ ਹਰ ਕੋ ਨਾਮ।
ਤੇ ਉਹ ਸਿਮਰਨ ਕਰਨ ਨਾਲ ਇਹ ਜਿਹੜੇ ਮੋਹ ਤੇ ਮਾਇਆ ਦੇ ਬੰਧਨ ਸਨ, ਮਹਾਰਾਜ ਕਹਿੰਦੇ ਇਹ ਟੁੱਟੇ, ਅੰਦਰੋਂ ਵਿਕਾਰਾਂ ਨਾਲੋਂ ਟੁੱਟ ਗਿਆ, ਭੈੜੀ ਬਿਰਤੀ, ਭੈੜੇ ਵਿਚਾਰ, ਭੈੜੇ ਖਿਆਲ ਇਹ ਖਤਮ ਹੋਏ।
ਪੂਰਨ ਤਾ ਕੇ ਕਾਮ।
ਤੇ ਜਿਹੜੇ ਉਸ ਪ੍ਰਭੂ ਨਾਲ ਜੁੜ ਗਏ, ਉਹਨਾਂ ਦੇ ਫਿਰ ਸਾਰੇ ਕੰਮ ਸਹਿਜੇ ਹੀ ਆਪਣੇ ਆਪ ਪੂਰਨ ਹੁੰਦੇ ਗਏ। ਦੁਰਮਟ ਮਿਟੀ, ਭੈੜੀ ਮੱਤ ਮਿਟ ਗਈ ਅੰਦਰੋਂ। ਹਉਮੈ ਛੁੱਟੀ, ਸਿਮਰਨ ਕਰਨ ਨਾਲ ਹਉਮੈ ਦਾ ਖਹਿੜਾ ਛੁੱਟ ਗਿਆ, ਮੈਂ ਨਿਕਲ ਗਈ ਅੰਦਰੋਂ, ਕਿਉਂਕਿ ਇਹ ਹੀ ਸਭ ਤੋਂ ਵੱਡਾ ਰੋਗ ਸੀ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਸਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ।
ਸਿਮਰਤ ਹਰ ਕੋ ਨਾਮ, ਹਰੀ ਦਾ ਨਾਮ ਸਿਮਰਨ ਨਾਲ ਇਹ ਚੀਜ਼ਾਂ ਅੰਦਰ ਵਿਆਪਤ ਹੋਈਆਂ, ਹੁਣ ਦੁੱਖ ਕੋਂਦੇ ਨਹੀਂ ਹਨ। ਸਰਨ ਗਈ ਪਾਰ ਬ੍ਰਹਮ ਕੀ, ਮਿਟਿਆ ਆਵਾ ਗਵਣ, ਆਪ ਤਰਿਆ ਕੁਟੰਬ ਸਿਉ, ਗੁਣ ਗੋਬਿੰਦ ਪ੍ਰਭ ਰਮਣ।
ਉਸ ਪ੍ਰਭੂ ਦੇ ਗੁਣਾਂ ਨੂੰ ਸਿਮਰਨ ਕਰਦਾ ਕਰਦਾ ਉਹ ਜੀਵ ਜਦੋਂ ਪਾਰ ਬ੍ਰਹਮ ਦੀ ਸ਼ਰਨ ਵਿੱਚ ਆਇਆ, ਆਪਣਾ ਸਾਰਾ ਕੁਝ ਛੱਡ ਕੇ, ਮੈਂ ਮੇਰੀ ਹੰਕਾਰ ਨੂੰ ਤਿਆਗ ਕੇ,
ਮਿਟਿਆ ਆਵਾ ਗਵਣ,
ਕਹਿੰਦੇ ਆਉਣ ਜਾਣ ਦਾ ਗੇੜ ਖਤਮ ਹੋਇਆ। ਇਹ ਮਨ ਜਿਹੜਾ ਦੌੜਿਆ ਭੱਜਿਆ ਫਿਰਦਾ ਸੀ, ਇਹ ਮਨ ਹੁਣ ਸਥਿਰ ਹੋ ਗਿਆ।
ਆਪ ਤਰਿਆ ਕੁਟੰਬ ਸਿਉ,
ਆਪ ਤੇ ਤਰਨਾ ਹੀ ਤਰਨਾ ਸੀ, ਆਪਣਾ ਪਰਿਵਾਰ ਵੀ ਨਾਲ ਤਰ ਲਿਆ।
ਆਪ ਤਰਿਆ ਕੁਟੰਬ ਸਿਉ, ਗੁਣ ਗੋਬਿੰਦ ਪ੍ਰਭ ਰਮਣ।
ਕਹਿੰਦੇ ਇਸ ਤਰ੍ਹਾਂ ਫਿਰ ਉਹ ਪ੍ਰਭੂ ਦੇ ਗੁਣਾਂ ਨੂੰ ਸਿਮਰਨ ਕਰਦਾ ਹੈ, ਉਹ ਨਹੀਂ ਵੇਖਦਾ ਕਿ ਹੁਣ ਦੁੱਖ ਹੈ ਕਿ ਸੁੱਖ ਹੈ।
ਹਰ ਕੀ ਟਹਿਲ ਕਮਾਵਣੀ, ਜਪੀਐ ਪ੍ਰਭ ਕਾ ਨਾਮ। ਗੁਰ ਪੂਰੇ ਤੇ ਪਾਇਆ, ਨਾਨਕ ਸੁਖ ਬਿਸਰਾਮ।
ਪ੍ਰਭੂ ਦਾ ਨਾਮ ਜਪਦਿਆਂ ਹੋਇਆਂ, ਸਾਧ ਸੰਗਤ ਵਿੱਚ ਆ ਕੇ ਸੇਵਾ ਸਿਮਰਨ ਕਰਦਿਆਂ ਹੋਇਆਂ, ਗੁਰ ਪੂਰੇ ਤੇ ਪਾਇਆ। ਮਹਾਰਾਜ ਕਹਿੰਦੇ ਇਹ ਅਵਸਥਾ, ਇਹ ਸੁੱਖ, ਇਹ ਵਿਸ਼ਰਾਮ ਜਿਹੜਾ ਹੈ, ਮਨ ਦਾ ਟਿਕਾਉ ਜਿਹੜਾ ਹੈ, ਉਹ ਪੂਰੇ ਗੁਰੂ ਕੋਲੋਂ ਪ੍ਰਾਪਤ ਹੋਇਆ। ਇਸ ਤਰ੍ਹਾਂ ਸਤਿਗੁਰਾਂ ਨੇ ਸਾਨੂੰ ਸਮਝਾਇਆ ਕਿ ਭਾਈ ਦੁੱਖਾਂ ਵਿੱਚ ਡੋਲ ਨਾ, ਜੇ ਹਨੇਰਾ ਆਇਆ ਕੋਈ ਗੱਲ ਨਹੀਂ, ਇਹ ਨਿਕਲ ਜਾਏਗਾ, ਤੂੰ ਪ੍ਰਭੂ ਦੇ ਨਾਮ ਨਾਲ ਜੁੜਿਆ ਰਹੋ ਤੇ ਮਨ ਵਿੱਚ ਸੰਤੋਖ ਹੋ ਕੇ ਰੱਖ, ਮਨ ਨੂੰ ਸਥਿਰ ਰੱਖ, ਸੰਗਤ ਵਿੱਚ ਆ, ਸੇਵਾ ਤੇ ਸਿਮਰਨ ਨਾਲ ਜੁੜ ਜਾ, ਇਹ ਦੁੱਖ ਆਪਣੇ ਆਪ ਹੀ ਚਲੇ ਜਾਣਗੇ।
ਸ਼ਲੋਕ। ਪੂਰਨ ਕਬੂ ਨ ਡੋਲਤਾ, ਪੂਰਾ ਕੀਆ ਪ੍ਰਭ ਆਪ। ਦਿਨ ਦਿਨ ਚੜੈ ਸਵਾਇਆ, ਨਾਨਕ ਹੋਤ ਨ ਘਾਟ।
ਮਹਾਰਾਜ ਕਹਿੰਦੇ ਪੂਰਨ ਕਬੂ ਨਾ ਡੋਲਤਾ, ਜਿਹੜਾ ਭਾਂਡਾ ਭਰਿਆ ਹੋਵੇ ਨਾ, ਉਹ ਛਲਕਦਾ ਨਹੀਂ, ਤੇ ਪੂਰਾ ਕਰਨ ਵਾਲਾ ਵੀ ਪ੍ਰਭੂ ਆਪ ਹੀ ਹੈ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਜਦੋਂ ਅਸੀਂ ਪੂਰੇ ਨਾਲ ਜੁੜੇ ਤਾਂ ਪੂਰੇ ਹੋਏ, ਜਦੋਂ ਅਧੂਰਿਆਂ ਨਾਲ ਜੁੜਾਂਗੇ ਤਾਂ ਫਿਰ ਅਧੂਰੇ ਰਵਾਂਗੇ। ਇਸ ਕਰਕੇ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ, ਦਿਨ ਦਿਨ ਚੜ੍ਹੈ ਸਵਾਇਆ, ਕਹਿੰਦੇ ਦਿਨ ਦਿਨ, ਦਿਨ ਰਾਤ ਚੌਗੁਣੀ ਤਰੱਕੀ ਕਰਦਾ ਜਾਂਦਾ ਹੈ, ਵੱਧਦਾ ਜਾਂਦਾ ਹੈ।
ਨਾਨਕ ਹੋਤ ਨ ਘਾਟ।
ਮਹਾਰਾਜ ਕਹਿੰਦੇ ਫਿਰ ਭਾਈ ਉਹਦੇ ਵਿੱਚ ਘਾਟਾ ਨਹੀਂ ਪੈਂਦਾ।
ਕਿਉਂਕਿ ਪ੍ਰਭੂ ਦਾ ਨਾਮ ਇੱਕ ਐਸਾ ਹੈ, ਇਹਨੂੰ ਜਿੰਨਾ ਵੰਡ ਦਈਏ ਗਿਆਨ ਨੂੰ ਓਨਾ ਹੀ ਵੱਧਦਾ ਹੈ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਮੈਂ ਕਹਿੰਦਾ ਇਹ ਤੇ ਵੱਧਦਾ ਜਾਏਗਾ।
ਪੌੜੀ ਪੂਰਨਮਾ ਪੂਰਨ ਪ੍ਰਭ ਏਕ, ਕਰਨ ਕਾਰਨ ਸਮਰੱਥ। ਜੀ ਜੰਤ ਦਇਆਲ ਪੁਰਖ, ਸਭ ਉੱਪਰ ਜਾ ਕਾ ਹੱਥ।
ਚੰਦਰਮਾ ਦੀ 15ਵੀਂ ਜਿਹੜੀ ਕਲਾ ਹੈ ਪੂਰਨਮਾਸ਼ੀ ਜਿਹਨੂੰ ਕਹਿੰਦੇ ਆ ਅਸੀਂ, ਪੂਰਨ ਜਦੋਂ ਚੰਦਰਮਾ ਪੂਰਾ ਹੁੰਦਾ ਹੈ,
ਪੂਰਨਮਾ ਪੂਰਨ ਪ੍ਰਭ ਏਕ।
ਕਹਿੰਦੇ ਪੂਰਨਮਾਸ਼ੀ ਸਾਨੂੰ ਇਹ ਗੱਲ ਸਪਸ਼ਟ ਕਰਦੀ ਹੈ ਕਿ ਪੂਰਾ ਤੇ ਇੱਕੋ ਹੀ ਹੈ, ਉਹ ਅਕਾਲ ਪੁਰਖ, ਉਹ ਵਾਹਿਗੁਰੂ ਪੂਰਾ ਹੈ, ਬਾਕੀ ਅਸੀਂ ਤੇ ਅਧੂਰੇ ਸਾਂ ਤੇ ਅਧੂਰੇ ਜਾ ਰਹੇ ਹਾਂ। ਉਹਦੇ ਨਾਲ ਜੁੜ ਕੇ ਹੀ ਪੂਰਾ ਹੋਇਆ ਜਾ ਸਕਦਾ ਹੈ।
ਕਰਨ ਕਾਰਨ ਸਮਰੱਥ।
ਮਰ ਕਹਿੰਦੇ ਉਹ ਪੂਰਾ ਹੈ, ਉਹ ਕਰਨ ਕਾਰਨ ਸਮਰੱਥ ਹੈ, ਉਹ ਕਾਰਤ ਵੀ ਹੈ, ਕਰਤਾ ਵੀ ਹੈ, ਧੇ ਵੀ ਹੈ, ਧਿਆਤਾ ਵੀ ਹੈ, ਉਹ ਸਮਰੱਥਾ ਹੈ ਉਹਦੇ ਵਿੱਚ। ਜੀ ਜੰਤ ਦਇਆਲ ਪੁਰਖ, ਉਹ ਐਸੀ ਹਸਤੀ ਹੈ ਸਾਰੇ ਜੀਵ ਜੰਤਾਂ ਉੱਤੇ ਦਇਆ ਕਰਨ ਵਾਲਾ ਹੈ।
ਸਭ ਉੱਪਰ ਜਾ ਕਾ ਹੱਥ।
ਉਹਦਾ ਹੱਥ ਭਾਈ ਸਾਰਿਆਂ ਉੱਤੇ ਹੈ, ਉਹ ਸਾਰਿਆਂ ਦੀ ਸਹਾਇਤਾ ਕਰਨ ਵਾਲਾ ਹੈ।
ਗੁਣ ਨਿਧਾਨ ਗੋਬਿੰਦ ਗੁਰ ਕੀਆ ਜਾ ਕਾ ਹੋਏ, ਅੰਤਰਜਾਮੀ ਪ੍ਰਭ ਸੁਜਾਨ ਅਲਖ ਨਿਰੰਜਨ ਸੋਏ।
ਉਹ ਗੁਣ ਨਿਧਾਨ ਹੈ, ਗੁਣਾਂ ਦਾ ਖਜ਼ਾਨਾ ਹੈ, ਗੋਬਿੰਦ ਹੈ, ਇਸ ਧਰਤੀ ਨੂੰ ਪੈਦਾ ਕਰਨ ਵਾਲਾ ਹੈ। ਉਸ ਨੇ ਗਿਆਨ ਬਖਸ਼ਿਆ ਹੈ। ਜਾਂ ਕਾ ਕੀਆ ਜਾਂ ਕਾ ਹੋਏ, ਉਹਦਾ ਕੀਤਾ ਹੀ ਸਾਰਾ ਕੁਝ ਹੋ ਰਿਹਾ। ਇਹ ਸੰਸਾਰ ਜੋ ਘਟਨਾਵਾਂ ਵਾਪਰ ਰਹੀਆਂ ਨੇ, ਇਹ ਸਾਰਾ ਕੁਝ ਉਹਦੇ ਅਧੀਨ ਹੈ।
ਅੰਤਰਜਾਮੀ ਪ੍ਰਭ ਸੁਜਾਨ।
ਮਹਾਰਾਜ ਗੁਣ ਦੱਸਦੇ ਪਏ ਨੇ ਪ੍ਰਮਾਤਮਾ ਦੇ ਕਿ ਉਹ ਸਾਡੀ ਅੰਦਰ ਦੀ ਹਾਲਤ ਨੂੰ ਜਾਣਨ ਵਾਲਾ ਹੈ। ਉਹ ਪ੍ਰਭੂ ਸੁਜਾਨ ਹੈ, ਉਹ ਸੂਝਵਾਨ ਹੈ, ਸਿਆਣਾ ਹੈ। ਅਲੱਖ ਨਿਰੰਜਨ ਸੋਏ, ਉਹ ਲਖਿਆ ਨਹੀਂ ਜਾ ਸਕਦਾ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਨਿਰੰਜਨ ਹੈ, ਮਾਇਆ ਦੀ ਕਾਲਖ ਤੋਂ ਰਹਿਤ ਹੈ, ਇਹ ਉਹਦੀ ਸੋਭਾ ਹੈ।
ਪਾਰ ਬ੍ਰਹਮ ਪਰਮੇਸ਼ਰ ਸਭ ਵਿਦ ਜਾਣਨਹਾਰ, ਸੰਤ ਸਹਾਈ ਸ਼ਰਨ ਜੋਗ ਆਠ ਪਹਿਰ ਨਮਸਕਾਰ।
ਮਹਾਰਾਜ ਕਹਿੰਦੇ ਉਹ ਪਾਰ ਬ੍ਰਹਮ ਹੈ, ਪਰਮ ਈਸ਼ਰ ਹੈ, ਸਾਰਿਆਂ ਦਾ ਮਾਲਕ ਹੈ।
ਸਭ ਵਿਦ ਜਾਣਨਹਾਰ,
ਸਾਰੀਆਂ ਵਿਧੀਆਂ ਨੂੰ ਜਾਣਨ ਵਾਲਾ ਹੈ।
ਸੰਤ ਸਹਾਈ ਸ਼ਰਨ ਜੋਗ,
ਉਹ ਆਪਣੇ ਭਗਤਾਂ ਦੀ, ਆਪਣੇ ਗੁਰਮੁਖਾਂ ਦੀ, ਆਪਣੇ ਸੇਵਕਾਂ ਦੀ, ਆਪਣੇ ਸੰਤਾਂ ਦੀ ਸਹਾਇਤਾ ਕਰਨ ਵਾਲਾ ਹੈ, ਉਹ ਸ਼ਰਨਯੋਗ ਹੈ। ਕੋਈ ਕਿੱਡਾ ਹੀ ਪਾਪੀ ਕਿਉਂ ਨਾ ਹੋਵੇ, ਜਿਹੜਾ ਵੀ ਉਹਦੀ ਸ਼ਰਨ ਵਿੱਚ ਆ ਗਿਆ ਉਹਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ।
ਆਠ ਪਹਿਰ ਨਮਸਕਾਰ।
ਤੇ ਸੱਚੇ ਪਾਤਸ਼ਾਹ ਮਰਗ ਨੇ ਫਿਰ ਭਾਈ ਇਹੋ ਜੇ ਉਸ ਪ੍ਰਭੂ ਨੂੰ ਅੱਠੇ ਪਹਿਰ ਨਮਸਕਾਰ ਕਰਨੀ ਕਰ।
ਅਕਥ ਕਥਾ ਨ ਬੂਝੀਐ ਸਿਮਰੋ ਹਰ ਕੇ ਚਰਨ, ਪਤਿਤ ਉਧਾਰਨ ਅਨਾਥ ਨਾਥ ਨਾਨਕ ਪ੍ਰਭ ਕੀ ਸ਼ਰਨ।
ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੇਖੋ ਬਖਸ਼ਿਸ਼ਾਂ ਕਰਦੇ ਨੇ ਕਿ ਭਾਈ ਉਹਦੀ ਕਥਾ ਤੇ ਅਕਥ ਹੈ। ਜੇ ਕੋਈ ਕਵੇ ਕਿ ਮੈਂ ਕਥ ਦਿਆਂਗਾ, ਮੈਂ ਬਿਆਨ ਕਰ ਦਿਆਂਗਾ, ਨਹੀਂ ਹੋ ਸਕਦੀ ਜੀ। ਅਕਥ ਕਥਾ ਨਹੀਂ ਬੂਝੀਐ, ਨਹੀਂ ਬੁੱਝੀ ਜਾ ਸਕਦੀ, ਨਹੀਂ ਸਮਝੀ ਜਾ ਸਕਦੀ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਸਾਡੇ ਟੀਚਰ ਸਾਨੂੰ ਕਹਿੰਦੇ ਕਿ ਅੰਬ ਖਾਣੇ ਕਿ ਪੇੜ ਗਿਣਨੇ, ਮੁਹਾਵਰਾ ਹੈ। ਇਸ ਕਰਕੇ ਜੋ ਸਤਿਗੁਰੂ ਨੇ ਸਾਨੂੰ ਬਖਸ਼ਿਸ਼ਾਂ ਕੀਤੀਆਂ ਨੇ, ਤੂੰ ਉਹਦੀ ਸ਼ਰਨ ਵਿੱਚ ਜਾ, ਤੂੰ ਉਹਨੂੰ ਜਾਣਨ ਦੀ ਕੋਸ਼ਿਸ਼ ਨਾ ਕਰ ਬਹੁਤਾ। ਉਹਨੂੰ ਜਾਣਦਾ ਜਾਣਦਾ ਤੂੰ ਅਣਜਾਣ ਹੋ ਜਾਏਗਾ, ਉਹਨੂੰ ਲੱਭਦਾ ਲੱਭਦਾ ਤੂੰ ਹੀ ਗਵਾਚ ਜਾਏਗਾ। ਇਸ ਕਰਕੇ ਮਹਾਰਾਜ ਨੇ ਅਕਥ ਕਥਾ ਨ ਬੂਝੀਐ, ਸਿਮਰੋ ਹਰ ਕੇ ਚਰਨ। ਇੱਕੋ ਤਰੀਕਾ ਦੱਸਿਆ ਕਿ ਸਿਮਰਨ ਕਰ ਉਸ ਮਾਲਕ ਦਾ, ਉਸ ਪ੍ਰਭੂ ਦੇ ਚਰਨਾਂ ਨੂੰ, ਉਸ ਮਾਰਗ ਨੂੰ ਚੇਤੇ ਰੱਖ।
ਪਤਿਤ ਉਧਾਰਨ ਅਨਾਥ ਨਾਥ।
ਉਹ ਪਤਿਤ ਉਧਾਰਨ ਹੈ, ਪਾਪੀਆਂ ਦਾ ਉਧਾਰ ਕਰਨ ਵਾਲਾ ਹੈ। ਉਹ ਆਪ ਅਨਾਥ ਹੈ, ਪਰ ਸਾਰਿਆਂ ਦਾ ਨਾਥ ਹੈ। ਉਹ ਸਾਰਿਆਂ ਦਾ ਮਾਲਕ ਹੈ, ਪਰ ਉਹਦਾ ਕੋਈ ਮਾਲਕ ਨਹੀਂ ਹੈ।
ਨਾਨਕ ਪ੍ਰਭ ਕੀ ਸ਼ਰਨ।
ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਅਸੀਂ ਉਸ ਪ੍ਰਭੂ ਦੀ ਸ਼ਰਨ ਵਿੱਚ ਆਏ ਹਾਂ।
ਸ਼ਲੋਕ। ਦੁਖ ਬਿਨਸੇ ਸਹਸਾ ਗਇਓ, ਸ਼ਰਨ ਗਈ ਹਰ ਰਾਏ। ਮਨ ਚਿੰਦੇ ਫਲ ਪਾਇਆ, ਨਾਨਕ ਹਰ ਗੁਣ ਗਾਏ।
ਅਖੀਰਲੇ ਬੰਦ ਵਿੱਚ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ ਕਿ ਭਾਈ ਦੁੱਖ ਬਿਨਸੇ ਸਹਸਾ ਗਇਓ, ਸ਼ਰਨ ਗਈ ਹਰ ਰਾਏ। ਜਦੋਂ ਅਸੀਂ ਉਸ ਹਰੀ ਰਾਜੇ, ਉਸ ਪ੍ਰਭੂ ਦੀ ਸ਼ਰਨ ਵਿੱਚ ਆਏ, ਸਾਡੇ ਦੁੱਖ ਚਲੇ ਗਏ, ਅੰਦਰ ਸਹਿਸੇ ਭਰਮ ਝੋਰੇ ਭੁਲੇਖੇ ਸਨ, ਉਹ ਵੀ ਨਿਕਲ ਗਏ।
ਮਨ ਚਿੰਦੇ ਫਲ ਪਾਇਆ,
ਮਨ ਜੋ ਚਾਹੁੰਦਾ ਸੀ ਉਹ ਫਲ ਸਾਨੂੰ ਪ੍ਰਾਪਤ ਹੋਇਆ।
ਨਾਨਕ ਹਰ ਗੁਣ ਗਾਏ।
ਤੇ ਪੰਜਵੇਂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਫਿਰ ਉਸ ਪ੍ਰਭੂ ਦੇ, ਉਸ ਹਰੀ ਦੇ ਗੁਣ ਗਾਉਣੇ ਕਰੋ।
ਪੌੜੀ। ਕੋਈ ਗਾਵੈ ਕੋ ਸੁਣੈ, ਕੋਈ ਕਰੈ ਵਿਚਾਰ। ਕੋ ਉਪਦੇਸੈ ਕੋ ਦ੍ਰਿੜੈ, ਤਿਸ ਕਾ ਹੋਏ ਉਧਾਰ।
ਭਾਵੇਂ ਕੋਈ ਗਾ ਰਿਹਾ ਹੈ, ਕੋਈ ਸੁਣ ਰਿਹਾ ਹੈ, ਕੋਈ ਵਿਚਾਰ ਕਰ ਰਿਹਾ ਹੈ, ਕੋਈ ਉਪਦੇਸ਼ ਕਰ ਰਿਹਾ ਹੈ, ਕੋਈ ਦ੍ਰਿੜ ਕਰ ਰਿਹਾ ਹੈ, ਇੱਥੇ ਸਾਰੇ ਹੀ ਇੱਕੋ ਲਾਈਨ ਵਿੱਚ ਨੇ। ਜਿਹੜੇ ਵੀ ਇੱਕ ਮਨ ਇੱਕ ਚਿੱਤ ਹੋ ਕੇ ਧਿਆ ਰਹੇ ਨੇ, ਸੁਣ ਰਹੇ ਨੇ, ਉਪਦੇਸ਼ ਕਰ ਰਹੇ ਨੇ, ਬਾਣੀ ਪੜ੍ਹ ਰਹੇ ਨੇ, ਬਾਣੀ ਵਿਚਾਰ ਰਹੇ ਨੇ, ਉਹਨੂੰ ਦ੍ਰਿੜ ਕਰ ਰਹੇ ਨੇ, ਭਾਵੇਂ ਕੋਈ ਵੀ ਹੈ, ਮਾਲਕ ਨੇ ਸਾਰਿਆਂ ਦਾ ਹੀ ਉਧਾਰ ਹੋ ਜਾਏਗਾ। ਜੇ ਕੋਈ ਪੜ੍ਹਨਾ ਨਹੀਂ ਜਾਣਦਾ, ਸੁਣ ਤੇ ਸਕਦਾ ਨਾ, ਉਹ ਸੁਣ ਤੇ ਸਕਦਾ ਹੈ। ਗਾਉਣ ਵਾਲੇ, ਸੁਣਨ ਵਾਲੇ, ਵਿਚਾਰ ਕਰਨ ਵਾਲੇ, ਦ੍ਰਿੜ ਕਰਨ ਵਾਲੇ ਮਹਾਰਾਜ ਕਹਿੰਦੇ ਸਾਰੇ ਇੱਕੋ ਬਰਾਬਰ ਨੇ। ਇਹਨਾਂ 'ਚ ਕੋਈ ਵੱਡਾ ਜਾਂ ਛੋਟਾ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਜੇ ਮੈਂ ਇੱਥੇ ਬਹਿ ਕੇ ਕਰ ਰਿਹਾ ਮੈਂ ਵੱਡਾ ਹੋ ਗਿਆ, ਨਹੀਂ, ਸਗੋਂ ਚਰਨ ਧੂੜ ਹੋ ਗਿਆ।
ਜਿਹੜੀਆਂ ਟਾਹਣੀਆਂ ਨੂੰ ਫਲ ਲੱਗ ਜਾਂਦੇ ਨੇ ਨਾ, ਉਹ ਤੇ ਸਗੋਂ ਝੁਕ ਜਾਂਦੀਆਂ ਜੀ ਹੋਰ, ਉਹ ਤੇ ਹੋਰ ਝੁਕ ਜਾਂਦੀਆਂ ਸਗੋਂ। ਇਸ ਕਰਕੇ ਮਹਾਰਾਜ ਕਹਿੰਦੇ ਇਸ ਭੁਲੇਖੇ 'ਚ ਨਾ ਰਹੀਂ ਕਿਤੇ ਕਿਤੇ ਆਪਣੇ ਆਪ ਨੂੰ ਵੱਡਾ ਜਾਂ ਛੋਟਾ ਸਮਝਣ ਲੱਗ ਜਾਵੇ ਕਿ ਜਿਹੜਾ ਸੁਣਾਉਣ ਵਾਲਾ ਉਹ ਵੱਡਾ, ਸੁਣਨ ਵਾਲਾ ਛੋਟਾ ਹੈ। ਨਹੀਂ, ਮਹਾਰਾਜ ਕਹਿੰਦੇ ਜਿਹੜਾ ਵੀ ਕਰੇਗਾ, ਜਿਹੜਾ ਵੀ ਸੁਣ ਰਿਹਾ, ਚਾਹੇ ਵਿਚਾਰ ਕਰ ਰਿਹਾ, ਚਾਹੇ ਸੁਣ ਰਿਹਾ, ਚਾਹੇ ਉਹਨੂੰ ਦ੍ਰਿੜ ਕਰ ਰਿਹਾ, ਸਾਰਿਆਂ ਦਾ ਉਧਾਰ ਹੋਏਗਾ।
ਕਿਲਵਿਖ ਕਾਟੈ ਹੋਏ ਨਿਰਮਲਾ, ਜਨਮ ਜਨਮ ਮਲ ਜਾਏ। ਹਲਤ ਪਲਤ ਮੁਖ ਉਜਲਾ, ਨੈ ਪੋਹੈ ਤਿਸ ਮਾਏ।
ਇਹ ਹਰੀ ਦਾ ਨਾਮ ਸਾਡੇ ਕਿਲਵਿਖ ਪਾਪ ਦੋਖਾਂ ਨੂੰ ਕੱਟਣ ਵਾਲਾ ਹੈ, ਜਨਮਾਂ ਜਮੰਤਰਾਂ ਦੀ ਮੈਲ ਲਾਹ ਦਿੰਦਾ ਹੈ। ਇਸ ਮਨ ਨੂੰ ਜਿਹੜੀ ਮੈਲ ਹੈ ਨਾ, ਕੋਈ ਇਸ ਜਨਮ ਦੀ ਨਹੀਂ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਇਹ ਤੇ ਕਾਲਾ ਹੋਇਆ ਪਿਆ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਇਸ ਪ੍ਰਮਾਤਮਾ ਦੇ ਨਾਮ ਨਾਲ, ਸਿਮਰਨ ਕਰਨ ਨਾਲ, ਬਾਣੀ ਨੂੰ ਪੜ੍ਹਨ ਨਾਲ, ਬਾਣੀ ਨੂੰ ਵਿਚਾਰਨ ਨਾਲ, ਬਾਣੀ ਨੂੰ ਸੁਣਨ ਨਾਲ, ਮਹਾਰਾਜ ਕਹਿੰਦੇ ਤੇਰੇ ਅੰਦਰੋਂ ਪਾਪਾਂ ਦੀ ਜਿਹੜੀ ਮੈਲ ਹੈ ਨਾ ਇਸ ਮਨ ਦੀ, ਉਹ ਲਹਿ ਜਾਏਗੀ।
ਕੋ ਉਪਦੇਸੈ ਕੋ ਦ੍ਰਿੜੈ, ਤਿਸ ਕਾ ਹੋਏ ਉਧਾਰ।
ਭਾਵੇਂ ਕੋਈ ਉਪਦੇਸ਼ ਕਰ ਰਿਹਾ, ਭਾਵੇਂ ਕੋਈ ਦ੍ਰਿੜ ਕਰ ਰਿਹਾ, ਕਹਿੰਦੇ ਉਧਾਰ ਸਾਰਿਆਂ ਦਾ ਹੀ ਹੈ।
ਕਿਲਬਿਖ ਕਾਟੈ ਹੋਏ ਨਿਰਮਲਾ, ਜਨਮ ਜਨਮ ਮਲ ਜਾਏ। ਹਲਤ ਪਲਤ ਮੁਖ ਉਜਲਾ, ਨਹਿ ਪੋਹੈ ਤਿਸ ਮਾਏ।
ਉਹਨਾਂ ਦਾ ਲੋਕ ਤੇ ਪਰਲੋਕ ਸੁਹੇਲਾ। ਇਹ ਮਾਇਆ ਉਹਨਾਂ ਨੂੰ ਵਿਆਪਦੀ ਨਹੀਂ, ਉਹਨਾਂ ਨੂੰ ਪੋਹ ਨਹੀਂ ਸਕਦੀ, ਉਹਨਾਂ ਨੂੰ ਛੋਹ ਨਹੀਂ ਸਕਦੀ। ਕਿਉਂਕਿ ਤੀਜੇ ਪਾਤਸ਼ਾਹ ਮਹਾਰਾਜ ਨੇ ਬੜੇ ਬੜੀ ਪਿਆਰ ਨਾਲ ਸਾਨੂੰ ਸਮਝਾਈ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਏਕੋ ਜੇਹੀ ਕਰਤੈ ਖੇਲ ਰਚਾਇਆ। ਜਾਂ ਤਿਸ ਭਾਣਾ ਤਾ ਜੰਮਿਆ ਪਰਵਾਰ ਭਲਾ ਪਾਇਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਜਿਸ ਤਰ੍ਹਾਂ ਮਾਤਾ ਦੇ ਪੇਟ ਵਿੱਚ ਜਠਰ ਅਗਨੀ ਸੀ, ਸਾਨੂੰ ਤੂੰ ਉਹਦੇ ਕੋਲੋਂ ਬਚਾ ਕੇ ਰੱਖਿਆ। ਇਹ ਸੰਸਾਰ ਵਿੱਚ ਆਏ ਆ, ਇੱਥੇ ਮਾਇਆ ਦੀ ਅਗਨੀ ਹੈ। ਪ੍ਰਭੂ ਤੁਸੀਂ ਨਾਮ ਰੂਪੀ ਜਲ ਬਖਸ਼ਿਸ਼ ਕਰਕੇ ਸਾਨੂੰ ਇਸ ਮਾਇਆ ਦੀ ਅਗਨੀ ਤੋਂ ਬਚਾ ਕੇ ਰੱਖਦੇ ਹੋ। ਤੁਸੀਂ ਕਿਰਪਾ ਕਰਦੇ ਹੋ, ਤੁਸੀਂ ਬਖਸ਼ਿਸ਼ ਕਰਦੇ ਹੋ।
ਸੋ ਸੁਰਤਾ ਸੋ ਬੈਸਨੋ ਸੋ ਗਿਆਨੀ ਧਨਵੰਤ, ਸੋ ਸੂਰਾ ਕੁਲਵੰਤ ਸੋਏ ਜਿਨ ਭਜਿਆ ਭਗਵੰਤ।
ਜਿਨ੍ਹਾਂ ਨੇ ਉਸ ਵਾਹਿਗੁਰੂ ਅਕਾਲ ਪੁਰਖ ਦਾ ਸਿਮਰਨ ਕੀਤਾ ਹੈ ਭਾਈ, ਉਹ ਉੱਚੀ ਸੁਰਤੀ ਵਾਲਾ ਹੈ, ਉਸ ਪ੍ਰਭੂ ਦੇ ਬਹੁਤ ਨਜ਼ਦੀਕ ਹੈ, ਉਹ ਹੀ ਗਿਆਨਵਾਨ ਹੈ, ਉਹ ਹੀ ਧਨਵੰਤ ਹੈ, ਧਨ ਵਾਲਾ ਹੈ। ਸੋ ਸੂਰਾ ਕੁਲਵੰਤ ਸੋਏ, ਉਹ ਹੀ ਸੂਰਮਾ ਹੈ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਜਿਨ੍ਹਾਂ ਨੂੰ ਨਾਮ ਦਾ ਰੰਗ ਲੱਗਿਆ, ਮਹਾਰਾਜ ਕਹਿੰਦੇ ਭਾਈ ਉਹ ਸੂਰਮੇ ਨੇ, ਉਹਨਾਂ ਨੇ ਆਪਣੇ ਵਿਕਾਰਾਂ ਨਾਲ ਅੰਦਰ ਯੁੱਧ ਕੀਤਾ ਹੈ, ਜਿੱਤ ਪ੍ਰਾਪਤ ਕੀਤੀ ਹੈ, ਉਹ ਉੱਚੀ ਕੁੱਲ ਵਾਲੇ ਨੇ। ਜਿਨ ਭਜਿਆ ਭਗਵੰਤ, ਜਿਨ੍ਹਾਂ ਨੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਿਆ ਹੈ, ਉਹਨਾਂ ਅੰਦਰ ਇਹ ਗੁਣ ਨੇ।
ਖੱਤਰੀ ਬ੍ਰਾਹਮਣ ਸੂਦ ਬੈਸ, ਉਦਰੈ ਸਿਮਰ ਚੰਡਾਲ।
ਜਿਨ ਜਾਣਿਓ ਪ੍ਰਭ ਆਪਣਾ, ਨਾਨਕ ਤਿਸੈ ਰਵਾਲ।
ਕਿਉਂਕਿ ਸਾਡੇ ਸਮਾਜ ਦੇ ਵਿੱਚ ਪੜ੍ਹਨ ਦਾ ਅਧਿਕਾਰ ਸਿਰਫ ਬ੍ਰਾਹਮਣ ਨੂੰ ਹੀ ਸੀ, ਪਰ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਕਿ ਨਹੀਂ ਭਾਈ, ਉਹਨੂੰ ਕੋਈ ਵੀ ਸਿਮਰ ਸਕਦਾ ਹੈ, ਉਹਨੂੰ ਕੋਈ ਵੀ ਪੜ੍ਹ ਸਕਦਾ ਹੈ, ਗੁਰੂ ਗ੍ਰੰਥ ਸਾਹਿਬ ਨੂੰ ਕੋਈ ਵੀ ਪੜ੍ਹ ਸਕਦਾ ਹੈ, ਕੋਈ ਵੀ ਵਿਚਾਰ ਸਕਦਾ ਹੈ, ਭਾਵੇਂ ਉਹ ਖੱਤਰੀ ਹੈ, ਭਾਵੇਂ ਬ੍ਰਾਹਮਣ ਹੈ, ਭਾਵੇਂ ਸ਼ੂਦਰ ਹੈ, ਭਾਵੇਂ ਵੈਸ਼ ਹੈ, ਤੇ ਮਹਾਰਾਜ ਕਹਿੰਦੇ ਭਾਵੇਂ ਚੰਡਾਲ ਹੀ ਕਿਉਂ ਨਾ ਹੋਵੇ। ਜਿਹਨੇ ਜਿਹਨੇ ਵੀ ਸਿਮਰਿਆ, ਜਿਨ ਸਿਮਰਿਓ ਪ੍ਰਭ ਆਪਣਾ, ਜਿਨ ਜਾਣਿਓ ਪ੍ਰਭ ਆਪਣਾ, ਜਿਨ੍ਹਾਂ ਨੇ ਉਸ ਪ੍ਰਭੂ ਨੂੰ ਜਾਣ ਲਿਆ, ਭਾਵੇਂ ਉਹ ਸ਼ੂਦਰ ਹੈ, ਭਾਵੇਂ ਵੈਸ਼ ਹੈ, ਭਾਵੇਂ ਚੰਡਾਲ ਵੀ ਕਿਉਂ ਨਾ ਹੋਵੇ, ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਅਸੀਂ ਉਹਨਾਂ ਦੀ ਚਰਨ ਧੂੜ ਆਂ ਭਾਈ, ਨਾਨਕ ਤਿਸੈ ਰਵਾਲ, ਅਸੀਂ ਤੇ ਉਹਨਾਂ ਦੀ ਚਰਨ ਧੂੜ ਆਂ। ਸਾਡੇ ਅੰਦਰੋਂ ਇਹ ਭਰਮ ਭੁਲੇਖੇ ਕੱਢੇ ਨੇ। ਜਿਹੜਾ ਵੀ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਜੁੜਦਾ ਹੈ, ਉੱਥੇ ਨਾ ਕੋਈ ਜਾਤ ਹੈ, ਨਾ ਪਾਤ ਹੈ, ਨਾ ਧਰਮ ਹੈ, ਨਾ ਕਰਮ ਹੈ, ਨਾ ਸ਼ਰਮ ਹੈ, ਕੁਝ ਵੀ ਨਹੀਂ ਹੈ। ਇਹ ਸਰੀਰ ਵੀ ਨਹੀਂ ਰਹੇਗਾ। ਹੋਰ ਦੱਸੋ, ਨਾ ਇਸਤਰੀ ਨਾ ਪੁਰਸ਼, ਜਦੋਂ ਉਸ ਅਵਸਥਾ ਤੱਕ ਪਹੁੰਚੈ ਉਹ ਤੇ ਜੋਤ ਸਰੂਪ ਹੈ। ਤਾਂਹੀਓ ਮਹਾਰਾਜ ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਨ। ਇਹ ਕੀਤੇ ਹੋਏ ਕਰਮਾਂ ਦਾ ਨਿਬੇੜਾ ਇੱਥੇ ਹੀ ਹੋ ਜਾਂਦਾ ਸਾਰਾ ਕੁਝ। ਜਦੋਂ ਅਸੀਂ ਉਸ ਪ੍ਰਭੂ ਨਾਲ ਜੁੜਦੇ ਹਾਂ, ਜਦੋਂ ਵਾਹਿਗੁਰੂ ਅਕਾਲ ਪੁਰਖ ਜੀ ਆਪ ਕਿਰਪਾ ਕਰਕੇ ਸਾਨੂੰ ਆਪਣੇ ਨਾਲ ਜੋੜਦੇ ਨੇ ਨਾ, ਉਦੋਂ ਫਿਰ ਕੁਝ ਵੀ ਨਹੀਂ ਰਹਿੰਦਾ, ਸਾਰਾ ਕੁਝ ਖਤਮ ਹੋ ਜਾਂਦਾ, ਸਿਰਫ ਤੇ ਸਿਰਫ ਜੋਤ ਬਚਦੀ ਹੈ। ਉਹ ਜੋਤ ਸਰੂਪੀ ਹੋ ਕੇ ਜਦੋਂ ਅਸੀਂ ਉਸ ਜੋਤ ਨੂੰ ਜਾ ਮਿਲਦੇ ਹਾਂ, ਤਾਂ ਫਿਰ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖਾਂ ਤਦ ਤੂੰ। ਨਾ ਉੱਥੇ ਕੋਈ ਵੱਡਾ ਹੈ, ਨਾ ਉੱਥੇ ਕੋਈ ਛੋਟਾ ਹੈ। ਜਿਨ੍ਹਾਂ ਨੇ ਵੀ ਜਾਣਿਆ, ਜਿਨ੍ਹਾਂ ਨੇ ਵੀ ਸਿਮਰਿਆ, ਤੇ ਮੇਰੇ ਸੱਚੇ ਪਾਤਸ਼ਾਹ ਕਹਿੰਦੇ ਭਾਈ ਅਸੀਂ ਤੇ ਆਪ ਉਹਨਾਂ ਦੀ ਚਰਨ ਧੂੜ ਹਾਂ ਜਿਹੜੇ ਤੈਨੂੰ ਸਿਮਰਦੇ ਨੇ, ਜਿਹੜੇ ਤੈਨੂੰ ਯਾਦ ਕਰਦੇ ਨੇ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ।